ਪੰਜਾਬ ਸਰਕਾਰ ਆਪਕੇ ਦੁਆਰ ਇਸ ਸਲੋਗਨ ਨੂੰ ਬਿਲਕੁਲ ਸੱਚ ਕਰਦੇ ਹੋਏ ਹਲਕਾ ਆਤਮ ਨਗਰ ਦੇ ਐਮਐਲਏ ਕੁਲਵੰਤ ਸਿੱਧੂ ਨੇ ਮੋਬਾਈਲ ਵੈਨ ਬਣਾਈ ਹੈ, ਜਿਸ ਵਿੱਚ ਸਾਰੇ ਅਧਿਕਾਰੀਆਂ ਨੂੰ ਬਹਿ ਕੇ ਉਹ ਵਾਰਡ ਵਾਈਜ਼ ਵਾਰਡ ਲੋਕਾਂ ਦੀ ਸਮੱਸਿਆ ਸੁਣ ਰਹੇ ਨੇ, ਉਹਨਾਂ ਦਾ ਸਮਾਧਾਨ ਕਰਾ ਰਹੇ ਨੇ। ਇਸ ਲੜੀ ਦੇ ਤਹਿਤ ਅੱਜ ਉਹ ਆਪਣੇ ਵਿਧਾਨ ਸਭਾ ਦੇ ਵਾਰਡ ਨੰਬਰ ਇਕਤਾਲੀ ਤੇ ਪਹੁੰਚੇ ਤੇ ਲੋਕਾਂ ਦੀ ਸਮੱਸਿਆਵਾਂ ਸੁਣੀਆਂ ਤੇ ਉਦੋਂ ਹੀ ਉਹਨਾਂ ਦੀ ਸਮੱਸਿਆਵਾਂ ਹੱਲ ਕਰਾਉਣ ਦੀ ਲਈ ਆਦੇਸ਼ ਦਿੱਤੇ। ਕੁਲਵੰਤ ਸਿੱਧੂ ਨੇ ਕਿਹਾ ਕਿ ਜੇ ਮੈਂ ਵੋਟ ਮੰਗਣ ਇਹਨਾਂ ਦੇ ਦਰਵਾਜ਼ੇ ਦਰਵਾਜ਼ੇ ਜਾ ਸਕਦਾ ਹਾਂ ਤੇ ਮੈਂ ਇਹਨਾਂ ਦੀ ਸਮੱਸਿਆ ਸੁਣਨ ਲਈ ਇਹਨਾਂ ਦੇ ਦਰਵਾਜ਼ੇ ਦਰਵਾਜ਼ੇ ਜਾਵਾਂਗਾ, ਜਿਸ ਕਰਕੇ ਉਹਨਾਂ ਨੇ ਮੋਬਾਈਲ ਆਫਿਸ ਬਣਾਇਆ ਹੈ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਇੱਥੇ ਲੋਕਾਂ ਦੀ ਸਮੱਸਿਆਵਾਂ ਸੁਣਨਾ?
ਦੋ ਹਜ਼ਾਰ ਬਾਈ 'ਚ ਜਦੋਂ ਪਾਰਟੀ ਨੇ ਉਮੀਦਵਾਰ ਬਣਾ ਕੇ ਭੇਜੇ ਸੀ ਤਾਂ ਕੁੰਡੇ ਖੜਕਾ ਖੜਕਾ ਕੇ ਲੋਕਾਂ ਤੋਂ ਵੋਟਾਂ ਦੀ ਮੰਗ ਕਰਦੇ ਸੀ, ਜਿਹਨੂੰ ਆਪਾਂ ਡੋਰ ਟੂ ਡੋਰ ਕਹਿੰਦੇ ਹਾਂ। ਤਾਂ ਮਨ ਦੇ ਵਿੱਚ ਵਿਚਾਰ ਆਇਆ ਵੀ ਅਗਰ ਜੇ ਇਹਨਾਂ ਲੋਕਾਂ ਨੇ ਸੇਵਾ ਬਣਨ ਦਾ ਮੌਕਾ ਦਿੱਤਾ, ਸੇਵਾਦਾਰ ਬਣਨ ਦਾ, ਤਾਂ ਮੈਂ ਜਦੋਂ ਵਿਧਾਇਕ ਬਣਿਆ ਜਾਂ ਸੇਵਾਦਾਰ ਬਣਿਆ, ਕੁੰਡੇ ਖੜਕਾ ਖੜਕਾ ਕੇ ਇਹਨਾਂ ਨੂੰ ਕੰਮ ਪੁੱਛ ਕੇ ਜਾਊਂਗਾ। ਤਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਇੱਕ ਮੋਬਾਈਲ ਆਫਿਸ ਬਣਾਇਆ ਜਾਵੇ, ਜਿਹਦੇ ਵਿੱਚ ਸਾਰੇ ਅਫਸਰ ਸਾਹਿਬਾਨ, ਕਿਉਂਕਿ ਸਾਡੇ ਪਰਿਵਾਰ ਦੇ ਮੈਂਬਰ ਨੇ, ਤੇ ਜਿਹੜੇ ਪਰਿਵਾਰਕ ਮੈਂਬਰ ਸਾਡੇ ਜਿਨ੍ਹਾਂ ਦੀਆਂ ਸ਼ਿਕਾਇਤਾਂ ਨੇ, ਉਹ ਇੱਕ ਪਾਸੇ ਬੈਠਣਗੇ, ਇੱਧਰ ਅਧਿਕਾਰੀ ਬੈਠਣਗੇ। ਇੱਥੇ ਮੈਂ ਸੇਵਾਦਾਰ ਬਣ ਕੇ ਜਿਹੜੀਆਂ ਸ਼ਿਕਾਇਤਾਂ ਸੁਣੂੰਗਾ। ਤੇ ਉਹ ਅੱਜ ਲੜੀ ਤਹਿਤ ਇੱਥੇ ਵਾਰਡ ਨੰਬਰ ਇਕਤਾਲੀ ਵਿੱਚ ਹਰਕ੍ਰਿਸ਼ਨ ਸਕੂਲ ਡਾਬਾ ਰੋਡ ਵਿਖੇ ਬੈਠੇ ਹਾਂ, ਤਾਂ ਵੱਡੀ ਗਿਣਤੀ 'ਚ ਲੋਕ ਸ਼ਿਕਾਇਤਾਂ ਲੈ ਕੇ ਆਏ ਨੇ। ਤੁਸੀਂ ਗੱਲ ਕਰੀਏ ਕਿਹੜੀਆਂ ਸ਼ਿਕਾਇਤਾਂ ਨੇ, ਆਮ ਰੋਜ਼ਮੱਰਾ ਦੀ ਜ਼ਿੰਦਗੀ, ਕਿਸੇ ਦਾ ਰਾਸ਼ਨ ਕਾਰਡ ਕੱਟਿਆ ਗਿਆ, ਕਿਸੇ ਦੇ ਕੋਈ ਪੈਸੇ ਨਹੀਂ ਦਿੰਦਾ, ਕਿਸੇ ਦਾ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ, ਕਿਸੇ ਦਾ ਸੀਵਰੇਜ ਬੰਦ ਆ, ਇਹੀ ਕੰਪਲੇਂਟਾਂ ਨੇ। ਇੱਕ ਕੰਪਲੇਂਟ ਆਈ ਸੀ ਕਿ ਚਿੱਟਾ ਵੇਚਣ ਵਾਲੇ ਕੋਈ ਮੁੰਡੇ ਪੁਲਿਸ ਨੇ ਫੜ ਲਏ। ਉਹ ਗੁਆਂਢੀ ਭੈਣ ਤੇ ਸ਼ਿਕਾਇਤ ਕਰਦਾ ਵੀ ਤੇਰੇ ਮੁੰਡੇ ਨੇ ਸਾਡਾ ਚਿੱਟਾ ਫੜਾਇਆ, ਉਸ ਮੁੰਡੇ ਨੂੰ ਅਸੀਂ ਮਾਰਨਾ ਹੀ ਮਾਰਨਾ। ਤੇ ਮੈਂ ਇਸ ਮਾਧਿਅਮ ਤੇ ਉਹਨਾਂ ਨੂੰ ਚੈਲੰਜ ਕਰਦਾ ਵੀ ਉਹਨੂੰ ਤੁਸੀਂ ਉਂਗਲੀ ਲਾ ਕੇ ਦਿਖਾਓ, ਮਾਰਨਾ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਪੰਜਾਬ ਦੇ ਵਿੱਚ ਚਿੱਟਾ ਵੇਚਣ ਦੀ ਕਿਸੇ ਨੂੰ ਕੋਈ ਆਗਿਆ ਨਹੀਂ। ਅਗਰ ਕੋਈ ਆਂਢ ਗੁਆਂਢ ਚਿੱਟੇ ਦੀ ਸੂਚਨਾ ਦਿੰਦਾ, ਉਹਦਾ ਨਾਂ ਵੀ ਗੁਪਤ ਰੱਖਾਂਗੇ। ਅਗਰ ਤੁਸੀਂ ਦਲੇਰੀ ਕਰਕੇ ਓਪਨ ਵੀ ਆਉਂਦੇ ਹੋ, ਤੁਹਾਡੀ ਸੁਰੱਖਿਆ ਦੀ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ, ਕੁਲਵੰਤ ਸਿੰਘ ਸਿੱਧੂ ਦੀ ਜ਼ਿੰਮੇਵਾਰੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਹੈ।
ਸਕੂਲਾਂ ਦੀ ਫੀਸ।
ਅੱਜ ਦਫ਼ਤਰ ਬਣਾਇਆ ਗਿਆ ਵੈਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਸਿੱਧੂ ਜੀ ਨੇ ਵਾਰਡ ਨੰਬਰ ਇਕਤਾਲੀ ਦੇ ਵਿੱਚ ਲੋਕਾਂ ਦੀਆਂ ਮੁਕਸ- ਅ, ਮੁਸ਼ਕਲਾਂ ਸੁਣਨ ਲਈ ਮੋਬਾਈਲ ਦਫ਼ਤਰ ਆਪਣਾ ਲੈ ਕੇ ਆਏ ਆ। ਉਹਦੇ ਵਿੱਚ ਵਧੀਆ ਤਰੀਕੇ ਨਾਲ ਸਾਰੇ ਮਸਲੇ ਇੱਥੇ ਹੱਲ ਕਰੀ ਜਾਂਦੇ ਆ, ਅ, ਕਰ ਰਹੇ ਨੇ। ਜੋ ਵੀ ਉਹਨਾਂ ਦੇ ਨਾਲ ਸਾਡੇ ਇਸ ਇਲਾਕੇ ਤੋਂ ਕੌਂਸਲਰ ਸਾਡੇ ਮਮਤਾ ਰਾਣੀ ਜੀ, ਉਹਨਾਂ ਦਾ ਬ੍ਰਦਰ ਮਨੀ ਭਗਤ ਜੀ, ਬਹੁਤ ਵਧੀਆ ਤਰੀਕੇ ਨਾਲ ਜੋ ਭਰਵਾਂ ਇਕੱਠ ਪਿੱਛੇ ਨਜ਼ਰ ਆ ਰਿਹਾ ਵਾ, ਸਾਰਾ ਲੋਕਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਇੱਥੇ ਹੱਲ ਹੋ ਰਹੀਆਂ ਨੇ।
ਜ਼ਿਆਦਾਤਰ ਮੁਸ਼ਕਲਾਂ ਕੀ ਦੇਖੀਆਂ ਜਾਂਦੀਆਂ ਨੇ? ਜ਼ਿਆਦਾਤਰ ਮੁਸ਼ਕਲਾਂ ਆਹ ਵਾਲੀਆਂ?
ਇਹ ਜੋ ਲੋਕਾਂ ਦੀਆਂ ਉਰੇ ਘਰੇਲੂ ਮੁਸ਼ਕਲਾਂ ਜ਼ਿਆਦਾ ਅ, ਜੋ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਵਾ, ਜਾਂ ਕੋਈ ਪਟਵਾਰੀ, ਇਹ ਜੋ ਰਾਸ਼ਨ ਕਾਰਡ ਕਿਸੇ ਦਾ, ਪੈਨਸ਼ਨਾਂ ਦਾ, ਜੋ ਇਹੋ ਜਿਹੇ ਜਿਹੜੀਆਂ ਦਿੱਕਤਾਂ ਨੇ ਕੋਈ ਆ ਰਹੀਆਂ ਨੇ ਉਹ, ਜਾਂ ਕਾਰਪੋਰੇਸ਼ਨ ਦੇ ਰਿਲੇਟਡ ਜਿਹੜੀਆਂ ਵੀ ਮੁਸ਼ਕਲਾਂ, ਸਭ ਦਾ ਮੌਕੇ ਤੇ ਨਿਪਟਾਰਾ ਹੋ ਰਿਹਾ ਵਾ।
ਇਹ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਵੀ ਸਰਕਾਰਾਂ ਆਈਆਂ ਪਰ ਇਦਾਂ ਦਾ ਕੰਮ ਕਦੇ ਹੋਇਆ ਨਹੀਂ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਵਧੀਆ ਤਰੀਕੇ ਨਾਲ ਸਾਰਾ ਮ- ਅ, ਹੱਲ ਹੋ ਰਿਹਾ ਵਾ। ਜੋ ਭਗਵੰਤ ਮਾਨ ਜੀ ਦੀ ਸਰਕਾਰ ਆ, ਉਹਨਾਂ ਦੇ ਇਹ, ਹਲਕੇ ਦੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵਧੀਆ ਤਰੀਕੇ ਨਾਲ ਸਾਰੇ ਹੱਲ ਕਰ ਮੌਕੇ ਤੇ ਹੱਲ ਹੋ ਰਿਹਾ ਨੇ।
ਯਾਨੀ ਸਾਰੀਆਂ ਮੌਕਿਆਂ ਤੇ ਹੱਲ ਕੀਤਾ ਗਿਆ? ਠੀਕ ਹੈ।
ਜੀ ਮੈਮ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਐਮਐਲਏ ਸਾਹਿਬ ਵੱਲੋਂ ਦਫ਼ਤਰ ਨੂੰ, ਸੌਰੀ, ਵੈਨ ਨੂੰ ਦਫ਼ਤਰ ਬਣਾਇਆ ਗਿਆ?
ਹਾਂਜੀ, ਅੱਜ ਜੋ ਕੁਲਵੰਤ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਨੇ, ਉਹਨਾਂ ਨੇ ਅੱਜ ਵੈਨ ਦਫ਼ਤਰ ਲਗਾਇਆ ਵਾ, ਜਿਸ ਵਿੱਚ ਲੋਕਾਂ ਦੀਆਂ ਕਾਫੀ ਸਮੱਸਿਆਵਾਂ ਦਾ ਹੱਲ ਮੌਕੇ 'ਤੇ ਕੀਤਾ ਜਾਂਦਾ ਵਾ। ਕਈ ਸਮੱਸਿਆਵਾਂ ਜਿਵੇਂ ਕਈਆਂ ਦੇ ਅ, ਕਾਰਡ ਦੇ ਵਿੱਚੋਂ ਨਾਮ ਕੱਟੇ ਗਏ, ਜਿਵੇਂ ਹੋਰ ਰਜਿਸਟਰੀਆਂ ਲਈ ਜਾਂ ਫਿਰ ਸਕੂਲ ਦੀਆਂ ਫੀਸਾਂ ਲਈ ਕਾਫੀ ਪ੍ਰੋਬਲਮ ਆਈਆਂ ਨੇ ਲੋਕਾਂ ਨੂੰ, ਅਤੇ ਉਹਨਾਂ ਦਾ ਹੱਲ ਭਾਅ ਜੀ ਮਤਲਬ ਕਿ ਉਸੇ ਟਾਈਮ ਕਰ ਰਹੇ ਨੇ।
ਇੱਕ ਤੁਹਾਡੇ ਇੱਥੇ ਚਿੱਟੇ ਦਾ ਮਸਲਾ ਆਇਆ ਸੀਗਾ, ਲੇਡੀਜ਼ ਨੇ ਚਿੱਟਾ ਫੜਵਾਇਆ ਸੀ, ਉਹਨੂੰ ਧਮਕੀਆਂ ਮਿਲਦੀਆਂ ਨੇ, ਉਹਦਾ ਕੀ ਤੁਸੀਂ ਹੱਲ ਕੀਤਾ?
ਹਾਂਜੀ। ਉਹਨਾਂ ਦਾ ਭਾਅ ਜੀ ਨੇ ਉਹਨਾਂ ਨੂੰ ਕਹਿ ਤਾ ਕਿ ਪੂਰਾ ਆਸ਼ਵਾਸਨ ਦਵਾਇਆ ਵਾ ਕਿ ਉਹਨਾਂ ਨੂੰ ਕੋਈ ਹੱਥ ਵੀ ਨਹੀਂ ਲਗਾ ਸਕਦਾ ਜਦ ਤੱਕ ਅਸੀਂ ਬੈਠੇ, ਕਿਉਂਕਿ ਚਿੱਟਾ ਵੇਚਣ ਵਾਲਿਆਂ ਦਾ ਕਾਨੂੰਨੀ ਅਪਰਾਧ ਆ। ਇਸ ਕਰਕੇ ਚਿੱਟੇ ਨੂੰ ਰੋਕਣਾ ਪੰਜਾਬ ਸਰਕਾਰ ਨੇ ਮਤਲਬ ਕਿ ਉਹ ਪਹਿਲ ਕਦਮੀ ਦੇ ਆਧਾਰ 'ਤੇ ਚਿੱਟੇ ਨੂੰ ਰੋਕ ਰਹੇ ਨੇ।
ਮਤਲਬ ਮੌਕੇ ਤੇ ਹੀ ਹੱਲ ਕੀਤਾ ਜਾਂਦਾ ਵਾ ਐਮਐਲਏ ਸਾਹਿਬ ਵੱਲੋਂ?
ਹਾਂਜੀ, ਬਿਲਕੁਲ ਜੀ, ਜੋ ਸਮੱਸਿਆਵਾਂ ਆ ਰਹੀਆਂ ਉਹਨਾਂ ਦਾ ਉਸੇ ਟਾਈਮ ਉੱਥੇ ਹੱਲ ਕੀਤਾ ਜਾ ਰਿਹਾ।
ਜ਼ਿਆਦਾਤਰ ਕਿਹੜੀਆਂ ਪ੍ਰੋਬਲਮਾਂ ਆਈਆਂ ਨੇ ਜੀ, ਦੇਖਿਆ ਜਾਵੇ ਜੀ?
ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮ ਨੇ ਭਾਜੀ, ਹਰ ਤਰ੍ਹਾਂ, ਜਿਵੇਂ ਲੋਕਾਂ ਨੂੰ ਫੀਸਾਂ ਦੀ ਸਮੱਸਿਆ ਬਹੁਤ ਆ ਰਹੀ ਹੈ, ਸਕੂਲ ਦੀਆਂ ਫੀਸਾਂ ਜਾਂ ਬਿਜਲੀ ਦੇ ਬਿੱਲ ਬਹੁਤ ਜ਼ਿਆਦਾ ਖੜ੍ਹੇ ਹੋਏ ਨੇ, ਰਾਸ਼ਨ ਕਾਰਡ ਦੇ ਵਿੱਚੋਂ ਨਾਮ ਕੱਟੇ ਗਏ ਨੇ ਕਈਆਂ ਦੇ, ਕਈਆਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ ਹੈਗੇ। ਕਾਫੀ ਤਰ੍ਹਾਂ ਦੀਆਂ ਪ੍ਰੋਬਲਮ ਨੇ ਜਿਹੜੀਆਂ ਕਿ ਮੌਕੇ 'ਤੇ ਹੱਲ ਕੀਤਾ ਜਾ ਰਿਹਾ ਉਹਨਾਂ।